ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਾਪੂ ਆਪਣੀ ਭੈਣ ਦੇ ਲਈ ਸੰਧਾਰਾ ਲੈ ਕੇ ਆਇਆ। ਤੇ ਦੋਸਤੋ, ਦੇਖੋ ਭੈਣ ਭਰਾ ਦਾ ਪਿਆਰ ਕਿੰਨਾ। ਇਸ ਉਮਰ ਦੇ ਵਿੱਚ ਵੀ ਆਪਣੀ ਭੈਣ ਦਾ ਕਿੰਨਾ ਖਿਆਲ ਰੱਖਿਆ ਬਾਪੂ ਨੇ। ਸਕੀਆਂ ਭੈਣਾਂ ਭਰਾਵਾਂ ਦਾ ਸਾਥ ਨਹੀਂ ਛੱਡਦੀਆਂ ਸਾਰੀ ਉਮਰ। ਬਜ਼ੁਰਗ ਬਾਪੂ ਇਸ ਸਮੇਂ ਵਿੱਚ ਜਦੋਂ ਖੜਦਾ ਭੈਣਾਂ ਦੇ ਨਾਲ, ਪਰਿਵਾਰ ਦੇਖੋ ਕਿੰਨੇ ਚਾਵਾਂ ਦੇ ਨਾਲ ਖੁਸ਼ੀ ਮਨਾ ਰਿਹਾ ਏ। ਦੋਸਤੋ, ਇਸ ਵੇਲੇ ਪਰਿਵਾਰ ਦੇ ਨਾਲ ਬਾਪੂ ਜੀ ਨੇ ਦੁੱਖ ਸੁੱਖ ਸਾਂਝਾ ਕੀਤਾ। ਜਿਹੜੇ ਭੈਣ ਭਰਾ ਸਾਰੀ ਉਮਰ ਇਦਾਂ ਵਰਤਦੇ ਨੇ, ਉਹ ਸਾਰੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਭੈਣਾਂ ਆਪਣੇ ਵੀਰ ਦਾ ਰਾਹ ਤੱਕਦੀਆਂ ਨੇ ਵੀ ਕਦੋਂ ਆਊ ਮੇਰਾ ਵੀਰ। ਤੇ ਦੋਸਤੋ, ਇਸ ਇਸ ਰਿਸ਼ਤੇਦਾਰੀ ਨੂੰ ਦੇਖੋ ਕਿੰਨਾ ਵਧੀਆ ਬਾਪੂ ਜੀ ਨੇ ਨਿਭਾਇਆ। ਜਿਹੜੀ ਭੈਣ ਦੇ ਵੀਰ ਨਹੀਂ ਹੁੰਦਾ, ਉਹ ਸਾਰੀ ਉਮਰ ਇਦਾਂ ਹੀ ਤਰਸਦੀ ਰਹਿੰਦੀ ਆ ਵੀ ਮੇਰੇ ਵੀ ਰੱਬਾ ਇੱਕ ਵੀਰ ਹੋਣਾ ਸੀ। ਇਦਾਂ ਦੀਆਂ ਖੁਸ਼ੀਆਂ ਫਿਰ ਅਧੂਰੀਆਂ ਹੀ ਰਹਿ ਜਾਂਦੀਆਂ ਨੇ ਭੈਣਾਂ ਦੀਆਂ। ਸਕੇ ਭਰਾਵਾਂ ਵਾਲੀ ਥਾਂ ਕੋਈ ਹੋਰ ਨਹੀਂ ਲੈ ਸਕਦਾ। ਭਰਾਵਾਂ ਦੇ ਹੌਸਲੇ ਦੇ ਨਾਲ ਭੈਣਾਂ ਸੌਖੀਆਂ ਜੀ ਲੈਂਦੀਆਂ ਨੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਹ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣਾ ਵਿਚਾਰ ਜ਼ਰੂਰ ਦਿਓ।